ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਆ ਬੱਦਲ, ਸਾਡੇ ਇੱਧਰ ਬਸੀ ਪਠਾਣਾ ਹਲਕੇ ਦੇ ਵਿੱਚ ਮੀਂਹ ਵੀ ਪੈਣਾ ਸ਼ੁਰੂ ਹੋ ਗਿਆ। ਸਾਹਮਣੇ ਤੁਹਾਨੂੰ ਦਿਖੂਗਾ, ਹੈਗੀ ਕਾਫੀ ਦੂਰ ਹੈ, ਇੰਨੀ ਬਾਰਿਸ਼ ਹੋ ਰਹੀ ਹੈ ਕਿ ਕੁਝ ਦਿਖ ਹੀ ਨਹੀਂ ਰਿਹਾ। ਇਹਦੇ ਸਾਰੇ ਇਲਾਕੇ ਦੇ ਵਿੱਚ ਬੱਦਲ ਤੁਹਾਨੂੰ ਦਿਖਾ ਦਿੰਦੇ। ਇੱਧਰ ਸਾਰੇ ਬੱਦਲ ਹੀ ਪਏ, ਮੀਂਹ ਪੈਣਾ ਸ਼ੁਰੂ ਹੋ ਗਿਆ। ਉੱਧਰ ਮੋਰਿੰਡਾ ਏਰੀਆ ਆ ਗਿਆ ਇੱਧਰਲੇ ਪਾਸੇ ਨੂੰ ਆਹ। ਹੋਰ ਇੱਧਰ ਦਿਖਾ ਦਿੰਦੇ ਤੁਹਾਨੂੰ, ਇਹ ਹੈਗਾ ਮੋਰਿੰਡਾ ਏਰੀਆ ਇੱਧਰ ਨੂੰ। ਆਹ ਸਾਰਾ ਮੋਰਿੰਡੇ ਵਾਲੇ ਪਾਸੇ ਆ ਜਿਹੜਾ ਬੱਦਲ ਵਾ, ਸਾਰੇ ਦੇਖਦੇ ਆ ਤੁਸੀਂ। ਹਨੇਰਾ ਹੋਇਆ ਪਿਆ, ਵੀਡੀਓ ਸਾਫ਼ ਦਿਖੂਗੀ ਘੱਟੇ ਦਿਖਣੀ, ਕਿਉਂਕਿ ਸਾਫ਼ ਬੱਦਲ ਬਹੁਤ ਜ਼ਿਆਦਾ, ਹਨੇਰਾ ਬਹੁਤ ਹੋਇਆ ਵਾ, ਤੁਸੀਂ ਦੇਖ ਸਕਦੇ ਆ। ਇੱਧਰ ਤੁਹਾਨੂੰ ਮੈਂ ਕੈਮਰਾ ਘੁਮਾ ਕੇ ਦਿਖਾ ਰਿਹਾ। ਇਹ ਹਾਲਾਤ ਨੇ ਇੱਧਰਲੇ ਪਾਸੇ। ਆਹ ਬਸੀ ਵਾਲਾ ਪਾਸਾ ਆ ਗਿਆ ਇੱਧਰ ਨੂੰ, ਸਾਹਮਣੇ ਚਵਾਰਾ ਦਿਖਦਾ, ਬਸੀ ਵਾਲਾ ਪਾਸਾ ਆ ਗਿਆ ਇੱਧਰ ਤੇ। ਤੇ ਇੱਧਰ ਨੂੰ ਆਹ ਜੇ ਘੁਮਾਈ ਕੈਮਰਾ ਇਹਨੂੰ ਘੁਮਾਉਂਦੇ ਆਪਾਂ, ਇੱਥੇ ਕੋਈ ਨਗਾਮਾ ਆ ਗਿਆ ਵਿਚਾਲੇ ਨੂੰ, ਤੁਹਾਨੂੰ ਮੀਂਹ ਪੈਂਦਾ ਦਿਖਦਾ ਹੋਊਗਾ। ਨਗਾਮੇ ਵਾਲੇ ਪਾਸੇ ਵਿਚਾਲੇ ਟੈਂਕੀ ਆ ਚਵਾਰਾ, ਉਹਦੇ ਵਿਚਾਲੇ ਨੂੰ ਦੇਖੂਗੇ ਨੇੜੇ ਕਰਕੇ, ਇੰਨੀ ਜ਼ੋਰ ਗੱਲ ਬਾਰਿਸ਼ ਹੈ। ਇੱਧਰਲੇ ਪਾਸੇ ਸਾਰਾ ਫੇਰ ਮੋਰਿੰਡਾ ਏਰੀਆ ਆ ਗਿਆ। ਬੱਦਲ ਦੇਖ ਲਓ ਤੁਸੀਂ, ਜਿਸ ਤਰ੍ਹਾਂ ਸਾਉਣ ਮਹੀਨਾ ਹੁੰਦਾ ਨਾ, ਭਾਦੋਂ ਮਹੀਨੇ ਵਿੱਚ ਇਸ ਤਰ੍ਹਾਂ ਮੀਂਹ ਆ ਜਿਹੜਾ ਇਹ ਪੈ ਰਿਹਾ, ਥੋੜ੍ਹਾ ਥੋੜ੍ਹਾ ਪੈ ਰਿਹਾ। ਔਰ ਬੱਦਲ ਨੇ ਤਾਂ ਸਾਉਣ ਮਹੀਨੇ ਵਾਲਾ ਹੀ ਲਿਆਂਦਾ ਪਿਆ ਸਾਰੇ ਪੂਰੀ ਐਨ ਭਾਦੋਂ ਮਹੀਨੇ ਵਿੱਚ ਤੁਸੀਂ ਦੇਖ ਸਕਦੇ ਆ ਸਾਰਾ। ਤੇ ਮੀਂਹ ਵੀ ਪੈਂਦਾ, ਥੋੜ੍ਹਾ ਥੋੜ੍ਹਾ ਪੈਂਦਾ। ਜਾਣੀ ਇੱਥੇ ਤੁਹਾਨੂੰ ਦਿਖੂਗਾ ਖੰਭੇ ਦੇ ਸਾਹਮਣੇ ਵੀ ਦੇਖੋਗੇ ਨਾ ਤੁਸੀਂ, ਇੰਨੀ ਜ਼ੋਰ ਗੱਲ ਬਾਰਿਸ਼ ਬਸੀ ਵਾਲੇ ਪਾਸੇ ਹੋ ਰਹੀ ਹੈ। ਬੱਦਲ ਘੋਰਿਆ, ਬੱਦਲ ਘੋਰਦਾ ਦੇਖ ਲਓ। ਤੇ ਸਾਰੇ ਇਹ ਦੇਖ ਸਕਦੇ ਆ ਖੰਭੇ ਦੇ ਬਿਲਕੁਲ ਸਾਹਮਣੇ ਨੂੰ ਬਾਰਿਸ਼ ਇੰਨੀ ਤੇਜ਼ ਹੋ ਰਹੀ ਹੈ। ਬਾਰਿਸ਼ ਇੱਧਰ ਨੂੰ ਵੀ ਆ ਰਹੀ ਹੈ ਤੇ ਹਰ ਇੱਧਰਲੇ ਪਾਸੇ ਮੀਂਹ ਜ਼ਿਆਦਾ ਤੇਜ਼ ਪੈ ਰਿਹਾ। ਫਸਲਾਂ ਤਾਂ ਵਧੀਆ ਤੀ ਐਤਕੀਂ, ਹਰਾ ਭਰਾ ਇਲਾਕਾ ਸਾਰਾ ਹੀ ਤੁਸੀਂ ਦੇਖ ਸਕਦੇ ਹੋ, ਹਰਾ ਭਰਾ ਇਲਾਕਾ ਦਾ, ਪਰ ਬਾਰਿਸ਼ ਨੇ ਜੋ ਮੀਂਹ ਪੈ ਰਿਹਾ ਇੰਨਾ ਬਹੁਤ ਜ਼ਿਆਦਾ, ਬੱਦਲ ਨੇ ਤਾਂ ਤੁਹਾਨੂੰ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਹਾਲਾਤ ਆ ਬੱਦਲ ਦੀ।
ਤੇ ਬਹੁਤ ਜ਼ਿਆਦਾ ਬੱਦਲ ਹੈ। ਸਾਉਣ ਮਹੀਨੇ ਵਾਲੇ ਕੰਮ ਹੋਇਆ ਪਿਆ ਸਾਰੇ। ਭਾਦੋਂ ਮਹੀਨੇ ਵਿੱਚ ਸਾਉਣ ਮਹੀਨੇ ਵਾਲਾ ਹੀ ਕੰਮ ਜਿਹੜਾ ਚੱਲ ਰਿਹਾ ਹੈ। ਤੁਸੀਂ ਵੀਡੀਓ ਨੂੰ ਲਾਇਕ, ਕਮੈਂਟ ਕਰਨੇ ਆ, ਚੈਨਲਾਂ ਨੂੰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਚੈਨਲਾਂ ਨੂੰ ਸਬਸਕ੍ਰਾਈਬ ਕਰੋ। ਹਰ ਇੱਕ ਤਾਂ ਜਾਣਕਾਰੀ ਜਿਹੜੀ ਇਹ ਪੁੱਜਦੀ ਹੁੰਦੀ ਆ। ਸਾਡੇ ਚੈਨਲ ਜੋ YouTube channel ਚੱਲ ਰਹੇ ਆ, ਕਿਰਪਾ ਕਰਕੇ ਉਹਨਾਂ ਨੂੰ ਸਬਸਕ੍ਰਾਈਬ ਕਰਨ ਦੀ ਬੇਨਤੀ ਹੈ, ਸਬਸਕ੍ਰਾਈਬ ਕਰੋ। ਬੱਦਲ ਘੋਲ ਰਿਹਾ। ਅਸੀਂ ਵਾਰ-ਵਾਰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰਨੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।